ਪਹਿਲਾਂ ਤੇ ਕਾਂਗਰਸ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਵੀ ਅਲੱਗ ਅਲੱਗ, ਮੈਨੂੰ ਇੱਕ ਗੱਲ ਦੱਸੋ ਵੀ ਦੋ ਚੋਰ ਇਕੱਠੇ ਕਿੱਦਾਂ ਹੋ ਸਕਦੇ ਨੇ? ਦੂਜੀ ਗੱਲ, Bhagwant Mann ਜੀ ਕਹਿੰਦੇ ਨੇ ਜੀ 13-0, ਇਹ ਗੱਲ ਉਹਨਾਂ ਦੀ ਬਿਲਕੁਲ ਠੀਕ ਹੈ। Bhagwant Mann ਜੀ, ਤੁਹਾਨੂੰ ਜ਼ੀਰੋ ਹੀ ਮਿਲਣ ਵਾਲੀ ਹੈ ਔਰ ਤੁਸੀਂ ਜ਼ੀਰੋ ਕਿਹਾ, ਤੁਹਾਡੇ 32 ਦੰਦ ਨੇ, ਤੁਹਾਨੂੰ ਜ਼ੀਰੋ ਹੀ ਮਿਲਣੀ ਹੈ, ਇਹ ਅੱਜ ਮੈਂ ਤੁਹਾਨੂੰ ਕਹਿ ਰਿਹਾ। ਉਹ ਯਾਰ, ਜੇ ਤੁਸੀਂ ਐਸੇ ਕੰਮ ਕਰੋਗੇ, ਇਦਾਂ ਦੇ ਤੁਹਾਡੇ ਐਮਐਲਏ ਕੰਮ ਕਰਨਗੇ, ਤੇ ਤੁਸੀਂ 13 ਦੀਆਂ 13 ਸੀਟਾਂ ਕਿੱਦਾਂ ਜਿੱਤ ਲੋਗੇ? ਮੈਂ ਤੁਹਾਨੂੰ ਕਹਿ ਰਿਹਾ ਵਾਂ, Bhagwant Mann ਜੀ ਜਿਹੜੇ 32 ਦੰਦ ਕਹਿ ਰਹੇ ਨੇ, 32 ਦੰਦਾਂ ਦੀ ਉਹਨਾਂ ਦੀ ਗੱਲ ਬਿਲਕੁਲ ਸੱਚ ਹੋਣੀ ਹੈ, ਇਹਨਾਂ ਨੂੰ ਜ਼ੀਰੋ ਮਿਲਣੀ ਹੈ। 13 ਦੀਆਂ 13 ਸੀਟਾਂ ਭਾਰਤੀ ਜਨਤਾ ਪਾਰਟੀ ਜਿੱਤੇਗੀ। Bhagwant Mann ਜੀ, ਕੰਮ ਕਰੋ। ਸਾਰਾ ਦਿਨ ਤੁਹਾਡੇ ਐਮਐਲਏ ਝੂਠ ਬੋਲਦੇ ਨੇ, ਉੱਪਰ ਬੈਠੇ ਤੁਸੀਂ ਝੂਠ ਬੋਲੀ ਜਾਂਦੇ ਹੋ, ਕੇਜਰੀਵਾਲ ਤੁਹਾਡੇ ਉਸ ਝੂਠ ਝੂਠ ਬੋਲੀ ਜਾਂਦੇ ਨੇ। ਕੇਜਰੀਵਾਲ ਸਾਹਿਬ ਨੂੰ 3-4 ਈਡੀ ਦੇ ਸੰਮਨ ਆ ਚੁੱਕੇ ਨੇ, ਦੇਖੋ ਉਹ ਪੇਸ਼ ਨਹੀਂ ਹੋ ਰਹੇ।
ਤਾਂ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਵਾਸਤੇ ਕਾਨੂੰਨ ਹੋਰ ਹੈ, ਆਪਣੇ ਵਾਸਤੇ ਹੋਰ ਹੈ।
ਬਿਲਕੁਲ, ਕੇਜਰੀਵਾਲ ਔਰ ਭਗਵੰਤ ਜੀ ਵਾਸਤੇ, ਲੋਕਾਂ ਵਾਸਤੇ ਕਾਨੂੰਨ ਔਰ ਇਹਨਾਂ ਦੋਨਾਂ ਵਾਸਤੇ ਕਾਨੂੰਨ, ਜ਼ਮੀਨ ਅਸਮਾਨ ਦਾ ਫਰਕ ਹੈ।
2024 ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਰਗਰਮੀਆਂ ਲਗਾਤਾਰ ਵੱਧਦੀਆਂ ਨਜ਼ਰ ਆ ਰਹੀਆਂ ਵਾ, ਜਿੱਥੇ ਇੰਡੀਆ ਗੱਠਜੋੜ ਤੇ ਹੁਣ ਪੰਜਾਬ ਦੇ ਵਿੱਚ ਕਾਂਗਰਸ ਅਤੇ ਆਪ ਅਲੱਗ-ਅਲੱਗ ਲੜਨਗੇ, ਗੱਠਜੋੜ ਦੇ ਵਿੱਚ ਨਹੀਂ ਲੜਨਗੇ, ਇਹ ਸਥਿਤੀ ਸਪਸ਼ਟ ਹੋ ਚੁੱਕੀ ਹੈ। ਤੇ ਦੂਜੇ ਪਾਸੇ ਮੁੱਖ ਮੰਤਰੀ ਪੰਜਾਬ Bhagwant Mann ਕਹਿੰਦੇ ਨੇ ਕਿ ਪੰਜਾਬ ਦੇ ਵਿੱਚ 13-0 ਦੇ ਨਾਲ ਆਮ ਆਦਮੀ ਪਾਰਟੀ ਜਿੱਤੇਗੀ। ਵੱਡਾ ਦਾਅਵਾ ਉਹਨਾਂ ਵੱਲੋਂ ਪੇਸ਼ ਕੀਤਾ ਜਾ ਰਿਹਾ। ਤਮਾਮ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਪੰਜਾਬ ਬੀਜੇਪੀ ਦੇ ਕੈਸ਼ੀਅਰ ਅਤੇ ਲੁਧਿਆਣਾ ਹਲਕਾ ਸੈਂਟਰਲ ਦੇ ਇੰਚਾਰਜ ਗੁਰਦੇਵ ਸ਼ਰਮਾ ਦੇਬੀ ਜੀ। ਦੇਬੀ ਜੀ, ਸਵਾਗਤ ਹੈ ਤੁਹਾਡਾ ਚਰਚਾ 'ਚ।
ਨਮਸਕਾਰ ਜੀ।
ਦੇਬੀ ਜੀ, ਲੋਕ ਸਭਾ 2024 ਦੀਆਂ ਸਰਗਰਮੀਆਂ ਤੇਜ਼ ਹੋ ਗਈਆਂ ਤਾਂ ਸਥਿਤੀ ਸਪਸ਼ਟ ਹੋ ਗਈ ਹੈ, ਕਾਂਗਰਸ ਅਤੇ ਆਪ ਅਲੱਗ-ਅਲੱਗ ਲੜਨ ਜਾ ਰਹੇ ਨੇ। ਮੁੱਖ ਮੰਤਰੀ ਕਹਿੰਦੇ ਨੇ ਕਿ 13-0 ਦੇ ਨਾਲ ਇਤਿਹਾਸਿਕ ਜਿੱਤ ਹੋਏਗੀ, ਪੰਜਾਬ ਬਣੇਗਾ ਹੀਰੋ, ਆਪ 13-0।
ਦੇਖੋ, ਪਹਿਲਾਂ ਤੇ ਕਾਂਗਰਸ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਵੀ ਅਲੱਗ ਅਲੱਗ, ਮੈਨੂੰ ਇੱਕ ਗੱਲ ਦੱਸੋ ਵੀ ਦੋ ਚੋਰ ਇਕੱਠੇ ਕਿੱਦਾਂ ਹੋ ਸਕਦੇ ਨੇ? ਪਹਿਲੀ ਗੱਲ। ਦੂਜੀ ਗੱਲ, Bhagwant Mann ਜੀ ਕਹਿੰਦੇ ਨੇ ਜੀ 13-0, ਇਹ ਗੱਲ ਉਹਨਾਂ ਦੀ ਬਿਲਕੁਲ ਠੀਕ ਹੈ। Bhagwant Mann ਜੀ, ਤੁਹਾਨੂੰ ਜ਼ੀਰੋ ਹੀ ਮਿਲਣ ਵਾਲੀ ਹੈ। 13 ਦੀਆਂ 13 ਸੀਟਾਂ ਜਿਹੜੀਆਂ ਨੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪੈਣਗੀਆਂ, ਤੁਸੀਂ ਦੇਖ ਲੈਣਾ। ਔਰ ਤੁਸੀਂ ਜ਼ੀਰੋ ਕਿਹਾ, ਤੁਹਾਡੇ 32 ਦੰਦ ਨੇ, ਤੁਹਾਨੂੰ ਜ਼ੀਰੋ ਹੀ ਮਿਲਣੀ ਹੈ, ਇਹ ਅੱਜ ਮੈਂ ਤੁਹਾਨੂੰ ਕਹਿ ਰਿਹਾ।
ਉਹ ਕਹਿ ਰਹੇ ਨੇ ਕਿ 13-0 ਹੋਏਗਾ, 13 ਆਮ ਆਦਮੀ ਪਾਰਟੀ ਜਿੱਤੇਗੀ ਤੇ 0 ਵਿਰੋਧੀ ਪਾਰਟੀਆਂ ਨੂੰ ਮਿਲੇਗੀ, ਕਿਉਂਕਿ ਪੰਜਾਬ ਦੇ ਵਿੱਚ ਲੋਕਾਂ ਦੀ ਸਰਕਾਰ ਆ।
ਦੇਖੋ, ਮੈਂ ਕਹਿਣਾ ਚਾਹੁੰਦਾ ਵੀ Bhagwant Mann ਜੀ ਕਿਸ ਉਹਦੇ ਨਾਲ ਕਹਿ ਰਹੇ ਨੇ ਵੀ ਸਾਨੂੰ 13 ਸੀਟਾਂ ਮਿਲਣਗੀਆਂ। ਮੈਨੂੰ ਇੱਕ ਦੱਸ ਦੇਣ ਵੀ ਪੰਜਾਬ ਦੇ ਵਿੱਚ ਉਹਨਾਂ ਨੇ ਕੀਤਾ ਕੀ ਹੈ? ਝੂਠ ਬੋਲਣ ਤੋਂ ਸਿਵਾ, ਲੋਕਾਂ ਨੂੰ ਗੁੰਮਰਾਹ ਕਰਨ ਤੋਂ ਸਿਵਾ, ਕਰੋੜਾਂ ਰੁਪਈਏ ਜਿਹੜੇ ਜਨਤਾ ਦੇ ਸਾਡੇ ਨੇ ਆਪਣੇ ਐਡਾਂ ਦੇ ਉਹਨਾਂ ਨੇ ਲਾਏ ਨੇ ਔਰ 50,000 ਕਰੋੜ ਰੁਪਏ ਦਾ ਜਿਹੜਾ ਵੇ ਕਰਜ਼ਾ ਚੜ੍ਹਾਤਾ ਹੈ ਪੰਜਾਬ ਦੇ ਉੱਪਰ। ਔਰ ਜਿਹੜੇ ਉਹਨਾਂ ਦੇ MLA ਨੇ, ਉਹਨਾਂ ਦੇ MLA ਨੇ ਜੋ ਸ਼ਹਿਰਾਂ ਦੇ ਵਿੱਚ ਉਹਨਾਂ ਦੇ ਹਾਲਾਤ ਨੇ, ਜਿਸ ਤਰੀਕੇ ਨਾਲ ਮਾੜੇ ਤੋਂ ਮਾੜਾ ਕੰਮ ਕਰ ਰਹੇ ਨੇ। ਔਰ ਤੁਸੀਂ ਦੇਖਿਆ ਹੋਣਾ ਕਿ ਪਿੱਛੇ ਮਜੀਠੀਆ ਜੀ ਕਹਿ ਰਹੇ ਸੀ ਬਈ ਕੋਈ ਵੀਡੀਓ ਵੀ ਉਹਨਾਂ ਦੀਆਂ ਆ ਰਹੀਆਂ ਨੇ। ਉਹ ਯਾਰ, ਜੇ ਤੁਸੀਂ ਐਸੇ ਕੰਮ ਕਰੋਗੇ, ਇੱਦਾਂ ਦੇ ਤੁਹਾਡੇ MLA ਕੰਮ ਕਰਨਗੇ, ਤੇ ਤੁਸੀਂ 13 ਦੀਆਂ 13 ਸੀਟਾਂ ਕਿੱਦਾਂ ਜਿੱਤ ਲਓਗੇ? ਮੈਂ ਤੁਹਾਨੂੰ ਕਹਿ ਰਿਹਾ ਵਾਂ, Bhagwant Mann ਜੀ ਜਿਹੜੇ 32 ਦੰਦ ਕਹਿ ਰਹੇ ਨੇ, 32 ਦੰਦਾਂ ਦੀ ਉਹਨਾਂ ਦੀ ਗੱਲ ਬਿਲਕੁਲ ਸੱਚ ਹੋਣੀ ਹੈ, ਇਹਨਾਂ ਨੂੰ ਜ਼ੀਰੋ ਮਿਲਣੀ ਹੈ। 13 ਦੀਆਂ 13 ਸੀਟਾਂ ਭਾਰਤੀ ਜਨਤਾ ਪਾਰਟੀ ਜਿੱਤੇਗੀ, ਵਾਅਦਾ ਤੁਹਾਡੇ ਨਾਲ।
ਪਰ ਤੁਸੀਂ ਕਹਿ ਰਹੇ ਹੋ ਕਿ ਆਪ ਦੇ ਐਮਐਲਏ ਦੀ ਕਾਰਗੁਜ਼ਾਰੀ ਐਦਾਂ ਦੀ ਹੈ, ਕਿੱਦਾਂ 13-0 ਹੋਏਗਾ? ਪਰ ਆਪ ਦੇ ਐਮਐਲਏ, ਅਸੀਂ ਪਿਛਲੇ ਦਿਨਾਂ ਵਿੱਚ ਲੁਧਿਆਣਾ ਦੇ ਆਪ ਦੇ ਐਮਐਲਏ ਨਾਲ ਗੱਲ ਕੀਤੀ, ਚਾਹੇ ਅਸ਼ੋਕ ਪਰਾਸ਼ਰ ਪੱਪੀ ਹੋਣ, ਕੁਲਵੰਤ ਸਿੱਧੂ ਹੋਣ, ਉਹਨਾਂ ਦਾ ਕਹਿਣਾ ਸੀ 2 ਸਾਲ ਦੇ ਵਿੱਚ ਅਸੀਂ ਲੋਕਾਂ ਦੇ ਵਿੱਚ ਘਰ ਵਿਚਰ ਰਹੇ ਹਾਂ, ਲੋਕਾਂ ਦੇ ਕੰਮ ਕਰਵਾ ਰਹੇ ਹਾਂ, ਲੋਕੀ ਕੰਮਾਂ ਨੂੰ ਦੇਖ ਕੇ ਵੋਟ ਪੈਣਗੇ, ਐਤਕੀ ਜਿਹੜੇ ਆ ਵਿਰੋਧੀ ਪਾਰਟੀਆਂ ਦੇ ਡੱਬੇ ਖਾਲੀ ਹੋਣਗੇ 2024 ਵਿੱਚ।
ਦੇਖੋ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ 2 MLA ਦੀ ਗੱਲ ਨਹੀਂ ਕਰਦਾ, ਮੈਂ 92 MLA ਇਹਨਾਂ ਦੇ ਜਿੱਤੇ ਨੇ। ਮੈਨੂੰ 92 MLA ਦੀ ਕਾਰਗੁਜ਼ਾਰੀ ਮੈਨੂੰ ਦੱਸ ਦਿਓ ਵੀ ਇਹਨਾਂ ਨੇ 92 MLA ਨੇ ਪਿਛਲੇ 2 ਸਾਲਾਂ ਦੇ ਵਿੱਚ ਕੰਮ ਕਿਹੜਾ ਕੀਤਾ। ਜੇ ਮੈਂ ਲੁਧਿਆਣੇ ਦੀ ਗੱਲ ਕਰਾਂ, ਮੈਨੂੰ ਕੋਈ ਵੀ MLA ਦਾ ਇੱਕ ਕੰਮ ਗਿਣਾ ਦੇਵੇ ਵੀ ਲਓ ਜੀ ਮੈਂ ਆਹ ਕੰਮ ਕੀਤਾ, ਕੋਈ ਵੀ MLA। ਹਾਂ, ਇਹਨਾਂ ਨੇ ਲੋਕਾਂ ਦੇ ਝੂਠੇ ਪਰਚੇ ਦਰਜ ਕਰਾਏ ਨੇ, ਲੋਕਾਂ ਨੂੰ ਅੰਦਰ ਕਰਾਇਆ, ਕਰੋੜਾਂ ਰੁਪਈਏ ਜਿਹੜੇ ਇਹਨਾਂ ਨੇ ਲੋਕਾਂ ਤੋਂ ਇਕੱਠੇ ਕੀਤੇ ਨੇ, ਦਹਿਸ਼ਤ ਦਾ ਮਾਹੌਲ ਇਹਨਾਂ ਨੇ ਬਣਾਇਆ ਹੋਇਆ, ਕ੍ਰਾਈਮ ਜਿਹੜਾ ਇੰਨਾ ਪੰਜਾਬ ਦੇ ਵਿੱਚ ਵਧਿਆ ਹੋਇਆ, ਬੁਰਾ ਹਾਲ ਹੈ। ਅੱਜ ਲੁਧਿਆਣੇ ਦੇ ਵਿੱਚ ਹਰ ਜਗ੍ਹਾ ਦੇ ਉੱਪਰ ਚਿੱਟਾ ਵਿਕ ਰਿਹਾ, ਹਰ ਜਗ੍ਹਾ 'ਤੇ ਚਿੱਟਾ ਵਿਕ ਰਿਹਾ। ਇਹ ਉਹਦੇ ਵੱਲ ਕਿਉਂ ਨਹੀਂ ਜਾ ਰਹੇ? ਇਹਨਾਂ ਨੇ ਕਿਹਾ ਸੀ 4 ਮਹੀਨੇ ਚਿੱਟਾ ਖਤਮ ਹੋ ਜਾਏਗਾ, ਇੰਨੇ ਲੋਕ ਮਰ ਰਹੇ ਨੇ ਔਰ ਉਧਰ ਧਿਆਨ ਨਹੀਂ। ਔਰ ਝੂਠੇ ਪਰਚੇ ਦੇਣ ਦੇ ਉੱਪਰ ਮੈਕਸੀਮਮ ਇਹਨਾਂ ਦਾ ਧਿਆਨ ਹੈ ਵੀ ਅਸੀਂ ਜਿਹੜਾ ਵੀ ਕੋਈ, ਅੱਜ ਮੈਂ ਦੇਖਿਆ ਵੀ ਕੋਈ ਬੋਲਦਾ ਹੈ, ਉਹਦੇ ਉੱਪਰ ਕੋਈ ਨਾ ਕੋਈ ਪਰਚਾ ਦਿੱਤਾ ਜਾਂਦਾ ਹੈ। ਡਰਾ ਕੇ ਰਾਜਨੀਤੀ ਕਰਨਾ ਚਾਹੁੰਦੇ ਨੇ, ਪਰਚੇ ਦੇ ਕੇ ਰਾਜਨੀਤੀ ਕਰਨਾ ਚਾਹੁੰਦੇ ਨੇ।
ਕਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਕਿ ਜਿਹੜਾ ਕੋਈ ਬੋਲਦਾ ਵਾ ਉਸ ਦੇ ਉੱਤੇ ਪਰਚਾ ਦਰਜ ਦਾ? ਕੋਈ ਨਾ ਕੋਈ ਅਗਲੇ ਨੇ ਜੇ ਕੋਈ ਕ੍ਰਾਈਮ ਕੀਤਾ ਹੋਊਗਾ ਤਾਂ ਹੀ ਪਰਚਾ ਹੋਊਗਾ। ਤੁਸੀਂ ਕੀ ਕਹਿ ਰਹੇ ਹੋ ਕਿ ਹਾਂ ਵੀ ਜਿਹੜਾ ਬੋਲਦਾ ਉਹਨਾਂ ਦੇ ਉੱਤੇ ਪਰਚਾ ਦਰਜ ਹੋ ਜਾਂਦਾ?
ਨਹੀਂ, ਮੈਂ ਤਾਂ ਬਿਲਕੁਲ ਤੁਹਾਨੂੰ ਸਹੀ ਕਹਿ ਰਿਹਾ। ਪ੍ਰੈਕਟੀਕਲ ਲੋਕ ਜੇ ਕੋਈ ਬੋਲਦਾ ਹੈ ਤੇ ਉਹਨਾਂ ਨੂੰ ਦਬਕਾਉਣ ਲੱਗ ਪੈਂਦੇ ਨੇ, ਅਤੇ ਜੇ ਕੋਈ ਜਿਹੜੀ ਕੋਈ ਸੇਵਾ ਕਰ ਰਿਹਾ ਅੱਜ ਸੋਸ਼ਲ ਮੀਡੀਆ ਦੇ ਵਿੱਚ, ਜੇ ਕੋਈ ਸੇਵਾ ਕਰ ਰਿਹਾ ਹੈ, ਉਹਦੇ 'ਤੇ ਪਰਚੇ ਦਰਜ ਹੋ ਰਹੇ ਨੇ। ਦੇਖੋ, ਮੈਂ ਅੱਜ ਇੱਕ ਗੱਲ ਕਹਿਣਾ ਚਾਹੁੰਦਾ, ਅਜੇ ਕਿ ਮੇਰਾ ਭਾਨਿਆ ਸਿੱਧੂ ਨੂੰ ਮੈਂ ਨਹੀਂ ਜਾਣਦਾ, ਮੈਂ ਸੋਸ਼ਲ ਮੀਡੀਆ 'ਤੇ ਉਹਨਾਂ ਦੀ ਰੋਜ਼ ਦੇਖ ਰਿਹਾ ਵਾਂ।
ਯਾਰ, ਇੱਕ ਬੰਦਾ ਕਰੋੜਾਂ ਰੁਪਏ ਲੋਕਾਂ ਦੇ ਦਵਾ ਰਿਹਾ, ਮੈਂ ਮੰਨ ਲਈ ਗੱਲ ਵੀ ਉਹ ਜਾਇਜ਼ ਦਵਾ ਰਿਹਾ, ਨਜਾਇਜ਼ ਦਵਾ ਰਿਹਾ, ਧਮਕੀਆਂ ਦੇ ਰਿਹਾ, ਕੀ ਕਰ ਰਿਹਾ, ਉਹਦੇ ਨਾਲ ਉਹਨੂੰ ਮੈਂ ਇੱਕ ਪਾਸੇ ਰੱਖਣਾ, ਪਰ ਜਿਸ ਤਰੀਕੇ ਦੇ ਨਾਲ ਉਹ 'ਤੇ ਪਰਚੇ ਦਿੱਤੇ ਗਏ ਨੇ ਔਰ ਜੋ ਹੁਣ ਪਤਾ ਚੱਲ ਰਿਹਾ ਜਿਸ ਲੇਡੀ ਨੇ ਪਰਚੇ ਦਵਾਏ ਨੇ ਉਹਦੇ 'ਤੇ ਆਪਣੇ ਪਰਚੇ ਹੈਗੇ ਨੇ, ਔਰ ਜੇ ਇੱਕ ਪਰਚੇ ਤੋਂ ਉਹਦੀ ਮਤਲਬ ਜ਼ਮਾਨਤ ਹੋਈ ਹੈ ਤਾਂ ਉੱਥੇ ਦੂਜਾ ਪਰਚਾ ਦੇ ਦਿੱਤਾ, ਚੋਰੀ ਦਾ ਪਰਚਾ ਦੇ ਦਿੱਤਾ। ਔਰ ਜੇ ਦੇਖੋ ਖਹਿਰਾ ਸਾਹਿਬ ਅਜੇ ਕਾਂਗਰਸ ਦੇ ਨੇ, ਪਰ ਉਹਨਾਂ ਤੋਂ ਇੱਕ ਪਰਚੇ ਤੋਂ ਬਾਹਰ ਆਏ ਨੇ, ਦੂਜਾ ਪਰਚਾ ਦੇ ਦਿੱਤਾ। ਉਹ ਯਾਰ, ਤੁਸੀਂ ਪਰਚੇ ਦੇ ਦੇ ਕੇ ਲੋਕਾਂ ਨੂੰ ਡਰਾ ਕੇ ਰਾਜਨੀਤੀ ਕਰੋਗੇ? ਤੁਸੀਂ ਕੰਮ ਕਰੋ, ਲੋਕਾਂ ਨੂੰ ਕੰਮ ਕਰਕੇ ਦਿਖਾਓ, ਕੰਮ ਦੇ ਹਿਸਾਬ 'ਤੇ ਤੁਹਾਨੂੰ ਵੋਟਾਂ ਲੋਕੀ ਪੈਣਗੇ। ਡਰਾ ਕੇ ਰਾਜਨੀਤੀ ਕਿੰਨੀ ਕੁ ਕਰ ਲੋਗੇ? ਕੋਈ ਵੀ ਅੱਜ ਕੱਲ੍ਹ ਡਰਨ ਵਾਲਾ ਨਹੀਂ ਹੈਗਾ ਔਰ ਇਹ ਤੁਸੀਂ ਡਰਾਉਣ ਦੀ ਕੋਸ਼ਿਸ਼ ਨਾ ਕਰੋ। Bhagwant Mann ਜੀ, ਕੰਮ ਕਰੋ। ਸਾਰਾ ਦਿਨ ਤੁਹਾਡੇ MLA ਝੂਠ ਬੋਲਦੇ ਨੇ, ਉੱਪਰ ਬੈਠੇ ਤੁਸੀਂ ਝੂਠ ਬੋਲੀ ਜਾਂਦੇ ਹੋ, ਕੇਜਰੀਵਾਲ ਤੁਹਾਡੇ ਉਹ ਝੂਠ ਝੂਠ ਬੋਲੀ ਜਾਂਦੇ ਨੇ। ਕੇਜਰੀਵਾਲ ਸਾਹਿਬ ਨੂੰ 3-4 ED ਦੇ ਸੰਮਨ ਆ ਚੁੱਕੇ ਨੇ, ਦੇਖੋ ਉਹ ਪੇਸ਼ ਨਹੀਂ ਹੋ ਰਹੇ। ਔਰ ਲੋਕਲ ਜਿਹੜਾ ਹੈਗਾ ਹੈ, ਇਹਨਾਂ ਤੇ ਕੋਈ ਵੀ ਇੱਥੇ ਮਾੜੀ ਮੋਟੀ ਕਾਰਵਾਈ ਹੁੰਦੀ ਹੈ ਤੇ ED ਦਾ ਰੌਲਾ ਪਾਉਂਦੇ ਨੇ ਜਾਂ ਕੁਛ ਕਰਦੇ ਨੇ। ਔਰ ਅੱਜ ਇਹ ਪੰਜਾਬ ਦੇਖੋ ਪੁਲਿਸ ਇਹਨਾਂ ਦੀ ਕਿੱਦਾਂ ਧੱਕਾ ਕਰਦੀ ਪਈ ਹੈ, ਵਿਜੀਲੈਂਸ ਦੇਖੋ ਇਹਨਾਂ ਦੀ ਕਿੱਦਾਂ ਧੱਕਾ ਕਰਦੀ ਪਈ ਹੈ। ਜੋ ਕੇਜਰੀਵਾਲ ਕਰ ਦੇਵੇ, Bhagwant Mann ਤੇ ਸਖਤੀ ਕਰ ਦੇਵੇ, ਉਹ ਜਾਇਜ਼ ਹੈ, ਪਰ ਜੇ ਦਿੱਲੀ ਦੇ ਵਿੱਚ ਤੁਸੀਂ ਕਰੋੜਾਂ ਰੁਪਈਏ ਸ਼ਰਾਬ ਦੇ ਠੇਕਿਆਂ ਦੇ ਵਿੱਚੋਂ ਜੇ ਹੇਰਾਫੇਰੀ ਕੀਤੀਆਂ ਨੇ, ਮੰਤਰੀ ਤੁਹਾਡੇ ਅੰਦਰ ਬੈਠੇ ਨੇ, ਡਿਪਟੀ CM ਤੁਹਾਡੇ ਅੰਦਰ ਬੈਠੇ ਨੇ, ਤੇ ਜੇ ED ਉੱਥੇ ਪਕੜਦੀ ਹੈ ਤਾਂ ਤੁਸੀਂ ਰੌਲਾ ਪਾਉਂਦੇ ਹੋ।
ਤਾਂ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਵਾਸਤੇ ਕਾਨੂੰਨ ਹੋਰ ਹੈ, ਆਪਣੇ ਵਾਸਤੇ ਹੋਰ ਹੈ।
ਬਿਲਕੁਲ, ਕੇਜਰੀਵਾਲ ਔਰ ਭਗਵੰਤ ਜੀ ਵਾਸਤੇ, ਲੋਕਾਂ ਵਾਸਤੇ ਕਾਨੂੰਨ ਔਰ ਇਹਨਾਂ ਦੋਨਾਂ ਵਾਸਤੇ ਕਾਨੂੰਨ, ਜ਼ਮੀਨ ਅਸਮਾਨ ਦਾ ਫਰਕ ਹੈ। ਮੈਂ ਕੇਜਰੀਵਾਲ ਸਾਹਿਬ ਦੀਆਂ ਪੁਰਾਣੀਆਂ ਜਿਹੜੀਆਂ ਮੈਂ ਵੀਡੀਓ ਦੇਖੀਆਂ ਨੇ, CBI ਬੰਦ ਕਰ ਦੋ, ED ਬੰਦ ਕਰ ਦੋ, ਅਗਰ ਸੋਨੀਆ ਗਾਂਧੀ ਕੋ ਅੰਦਰ ਨਹੀਂ ਕਰ ਸਕਦੇ ਤੋ, ਤੁਹਾਡੇ ਸਾਹਮਣੇ ਕਰਦਾ ਰਿਹਾ। ਔਰ ਅੱਜ ਉਹ ਹੀ ED ਜਾਂ CBI ਕੋਈ ਵੀ ਸੰਮਣ ਭੇਜਦੀ ਹੈ, ਜੇ ਇਹਨਾਂ ਦੇ ਮੰਤਰੀਆਂ ਨੂੰ ਫੜਦੀ ਹੈ ਜਿਹੜੇ ਕਰਪਸ਼ਨ ਕਰ ਰਹੇ ਨੇ, ਤਾਂ ਜੇ ਰੌਲਾ ਪਾ ਰਿਹਾ। ਇਹਦੀ ਕਰਨੀ ਔਰ ਕਥਨੀ 'ਚ ਇਹਨਾਂ 'ਚ ਬਹੁਤ ਫਰਕ ਹੈ।
ਤਾਂ ਤੁਹਾਨੂੰ ਕੀ ਲੱਗਦਾ ਕਿ ਹੁਣ ਇਹ ਸਾਰੀਆਂ ਤਮਾਮ ਮੁੱਦੇ ਤੁਸੀਂ ਦੱਸੇ ਆ, ਪਰ ਪੰਜਾਬ ਦੇ ਵਿੱਚ ਕੀ ਹਾਲਾਤ ਰਹੋਗੇ? ਕਿਉਂਕਿ ਤੁਸੀਂ ਲਗਾਤਾਰ ਪੰਜਾਬ ਦੇ ਵਿੱਚ ਵਿਚਰ ਰਹੇ ਹੋ ਤੇ BJP ਕਿੱਥੇ ਖੜੀ ਨਜ਼ਰ ਆ ਰਹੀ ਹੈ? ਕਿਉਂਕਿ ਇਸ ਵਾਰ Akali Dal ਤੋਂ ਅਲੱਗ ਹੋ ਕੇ ਲੜੂਗੀ। ਤੁਸੀਂ ਕਹਿ ਰਹੇ ਹੋ ਕਿ 13 ਦੀ 13 ਸੀਟਾਂ BJP ਜਿੱਤੂਗੀ, ਕਿੱਦਾਂ ਪੋਸੀਬਲ ਹੈ?
ਦੇਖੋ, ਭਾਰਤੀ ਜਨਤਾ ਪਾਰਟੀ ਨੇ ਅੱਜ ਸਾਰੇ ਦੇਸ਼ ਦੇ ਵਿੱਚ ਸਭ, ਤੁਸੀਂ ਕਿਸੇ ਵੀ ਸਟੇਟ 'ਚ ਦੇਖ ਲਓ, ਜਿੱਥੇ ਵੀ ਇਕੱਲੇ ਲੜ ਰਹੇ ਨੇ ਔਰ ਕੰਮ ਕਰ ਰਹੇ ਨੇ, ਵਿਕਾਸ ਹੋ ਰਿਹਾ। ਅੱਜ UP ਦੇਖ ਲਓ ਤੁਸੀਂ, MP ਦੇਖ ਲਓ, ਰਾਜਸਥਾਨ ਦੇਖ ਲਓ, ਬਾਹਰਲੀਆਂ ਕੋਈ ਵੀ ਸਟੇਟਾਂ ਦੇਖ ਲਓ, BJP ਇਕੱਲੀ ਲੜਦੀ ਔਰ ਵਿਕਾਸ ਹੁੰਦਾ ਹੈ। ਉਹਨੂੰ ਵਿਕਾਸ ਦੇ ਸਿਰ 'ਤੇ ਅਸੀਂ ਇਲੈਕਸ਼ਨ ਲੜਨੇ ਆ, ਵਿਕਾਸ ਨੂੰ ਦੇਖ ਕੇ ਲੋਕੀ ਸਾਨੂੰ ਵੋਟਾਂ ਪਾਉਂਦੇ ਨੇ ਔਰ ਹਰ ਸਟੇਟ ਦੇ ਵਿੱਚ ਸਾਡੀ ਸਰਕਾਰ ਬਣ ਰਹੀ ਹੈ। ਔਰ ਪੰਜਾਬ ਦੇ ਵਿੱਚ ਵੀ ਜਿਹੜਾ ਲੋਕਾਂ ਨੂੰ ਇਹਨੇ Aam Aadmi Party ਨੇ ਗੁੰਮਰਾਹ ਕੀਤਾ ਸੀ, ਝੂਠ ਬੋਲੇ ਸੀ, ਬੜੇ ਬੜੇ ਲੋਕਾਂ ਨੂੰ ਵਾਅਦੇ ਕੀਤੇ ਸੀ, 1000 ਰੁਪਏ ਦਾ ਭੈਣਾਂ ਨੂੰ ਪਾਵਾਂਗੇ, ਬਿਜਲੀ ਫ੍ਰੀ ਕਰਾਂਗੇ, ਹੋਰ ਵੀ ਬਹੁਤ ਸਾਰੇ ਨੌਕਰੀਆਂ ਦੇਵਾਂਗੇ, ਕੋਈ ਵੀ ਵਾਅਦਾ ਇਹਨਾਂ ਨੇ ਪੂਰਾ ਨਹੀਂ ਕੀਤਾ। ਔਰ ਅੱਜ ਜਿਹੜੀ ਜਨਤਾ ਹੈ ਪੰਜਾਬ ਦੀ, ਉਹ ਹਾਹਾਕਾਰ ਕਰ ਰਹੀ ਹੈ। ਔਰ ਦੇਖੋ, ਕਾਰਪੋਰੇਸ਼ਨ ਦੇ ਇਲੈਕਸ਼ਨ ਇਹ ਕਰਵਾ ਹੀ ਨਹੀਂ ਰਹੇ, ਇੱਕ ਸਾਲ ਹੋ ਗਿਆ, ਕਾਰਪੋਰੇਸ਼ਨ ਦੇ ਇਲੈਕਸ਼ਨ ਤੁਸੀਂ ਕਿਉਂ ਨਹੀਂ ਕਰਾ ਰਹੇ? ਜੇ ਮੈਂ ਇਹਨਾਂ ਦੇ MLA ਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਕੰਮ ਕੀਤਾ ਹੋਵੇ, ਵਿਕਾਸ ਕੀਤਾ ਹੋਵੇ, ਫਿਰ ਤੁਸੀਂ ਇਲੈਕਸ਼ਨ ਕਿਉਂ ਨਹੀਂ ਕਰਾ ਰਹੇ?
ਔਰ ਭਾਰਤੀ ਜਨਤਾ ਪਾਰਟੀ ਬਿਲਕੁਲ ਤਿਆਰ ਬੈਠੀ ਸੀ ਵੀ ਇਲੈਕਸ਼ਨ ਕਰਾਉਣ ਵਾਸਤੇ। ਇਹਨਾਂ ਨੇ ਕਿਉਂ ਨਹੀਂ ਕਰਾਏ? ਕਿਉਂਕਿ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਇਹਨਾਂ ਦੇ ਲੁੱਟਿਆ, ਇਹਨਾਂ ਨੇ ਪੰਜਾਬ ਦੀ ਜਨਤਾ ਨੂੰ ਇਹਨਾਂ ਦੇ MLA ਨੇ ਲੁੱਟਿਆ ਵੇ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਸਾਹਮਣੇ ਆਏਗਾ, ਬੜੇ ਬੜੇ ਵੱਡੇ ਘਪਲੇ ਜਿਹੜੇ ਨੇ ਉਹ ਇਹਨਾਂ ਦੇ ਅਸੀਂ ਉਜਾਗਰ ਕਰਾਂਗੇ, ਉਹ ਤੁਹਾਡੇ ਸਾਹਮਣੇ ਆਉਣਗੇ ਔਰ ਇਹ ਜੇਲ੍ਹ ਦੇ ਸਲਾਖਾਂ ਦੇ ਪਿੱਛੇ ਜਾਣਗੇ। ਜਿੰਨੇ ਇਹਨਾਂ ਦੇ MLA ਨੇ ਜਿਹੜੇ ਜਿਹੜੇ ਕਹਿ ਰਹੇ ਨੇ ਅਸੀਂ ਕੰਮ ਕਰ ਰਹੇ ਹਾਂ, ਇਹ ਕੰਮ ਨਹੀਂ ਕਰ ਰਹੇ, ਇਹ ਲੁੱਟ ਮਚਾ ਰਹੇ ਨੇ, ਲੁੱਟ ਕੇ ਦੁਨੀਆ ਨੂੰ ਖਾ ਰਹੇ ਨੇ, ਪੰਜਾਬ ਨੂੰ ਲੁੱਟ ਰਹੇ ਨੇ, ਪੰਜਾਬ ਦਾ ਜਿਹੜਾ ਲੋਕਾਂ ਦਾ ਟੈਕਸ ਹੈ ਉਹਨੂੰ ਬਰਬਾਦ ਕਰ ਰਹੇ ਨੇ।
ਕਿੰਨੀਆਂ ਸੀਟਾਂ ਆਉਣਗੀਆਂ BJP ਦੀ?
BJP ਦੀਆਂ MP ਦੀਆਂ ਜਿਹੜੀਆਂ ਸੀਟਾਂ ਨੇ ਜੀ, 13 ਦੀਆਂ 13 ਸੀਟਾਂ ਭਾਰਤੀ ਜਨਤਾ ਪਾਰਟੀ ਜਿੱਤੇਗੀ ਔਰ ਇਹ Aam Aadmi Party ਦੀ ਜਿਹੜੀ ਸਰਕਾਰ ਹੈ Bhagwant Mann ਨੂੰ, ਇਹਨੂੰ ਜ਼ੀਰੋ ਆਏਗੀ। ਇਹ ਸਾਡਾ ਵੀ 32 ਦੰਦ ਨੇ, Bhagwant Mann ਦੇ ਜੇ 32 ਦੰਦ ਨੇ ਤਾਂ ਸਾਡੇ ਵੀ 32 ਦੰਦ ਨੇ, Bhagwant Mann ਨੂੰ ਜ਼ੀਰੋ ਆਏਗੀ।
ਜੀ ਬਿਲਕੁਲ, ਇਹ ਸੀਗੇ ਗੁਰਦੇਵ ਸ਼ਰਮਾ ਦੇਬੀ, ਜਿਹੜੇ ਮੁੱਖ ਮੰਤਰੀ ਦੇ ਬਿਆਨ ਦੇ ਉੱਤੇ ਸਹਿਮਤੀ ਜਤਾਉਂਦੇ ਨਜ਼ਰ ਆਉਂਦੇ ਨੇ। ਕਹਿੰਦੇ ਨੇ ਕਿ ਮੁੱਖ ਮੰਤਰੀ ਬਿਲਕੁਲ ਠੀਕ ਕਹਿੰਦੇ ਨੇ ਕਿ 13-0 ਹੋਏਗਾ ਤੇ 13 BJP ਨੂੰ ਸੀਟਾਂ ਆਉਣਗੀਆਂ ਤੇ Aam Aadmi Party ਨੂੰ 0 ਮਿਲੇਗੀ। ਤੇ ਦੂਜੇ ਪਾਸੇ ਆਪ ਦੇ MLA ਦੀ ਕਾਰਗੁਜ਼ਾਰੀ ਦੇ ਉੱਤੇ ਵੀ ਵੱਡੇ ਖੁਲਾਸੇ ਕਰਦੇ ਨਜ਼ਰ ਆਉਂਦੇ ਨੇ। ਕਹਿੰਦੇ ਨੇ ਕਿ ਜਿਹੜੇ MLA ਕਹਿੰਦੇ ਨੇ ਅਸੀਂ ਲੋਕਾਂ ਦੇ ਕੰਮ ਕਰਦੇ ਹਾਂ, ਉਹਨਾਂ ਦੀ ਇੱਕ ਵੀ ਕੰਮ ਦਿਖਾ ਦੇਣ ਕਿਹੜਾ ਉਹਨਾਂ ਨੇ ਲੋਕਾਂ ਦੇ ਹੱਕ 'ਚ ਕੀਤਾ। ਸਿਰਫ ਬਦਲੇ ਦੀ ਰਾਜਨੀਤੀ ਤੋਂ ਸਿਵਾਏ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਵਾ ਕੰਮ ਨਹੀਂ ਹੋ ਰਿਹਾ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਾਲ, charcha tv, Ludhiana.